ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਫੇਸਬੁੱਕ ਤੇ ਬੈਠੇ ਨੇ, ਵੀਡੀਓ ਦੇਖ ਰਹੇ ਨੇ, ਜਾਂ ਜਿੰਨੇ ਭਰਾਵਾਂ ਨੇ ਵੀਡੀਓ ਨਹੀਂ ਦੇਖੀ ਉਹ ਵੀ ਦੇਖ ਲੈਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਭਰਾਵੋ। ਆਪਾਂ ਕੋਈ ਕੰਟਰੋਵਰਸੀ ਨਹੀਂ ਕਰਦੇ, ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀਆਂ ਜਿਹੜੀਆਂ ਹੈਗੀਆਂ ਵੀਡੀਓ ਉਹੀ ਬਣਾਉਂਦੇ ਆ, ਪਰਿਵਾਰ ਦੇ ਮੈਟਰ ਦੇ ਵੀਡੀਓ ਬਣਾਉਂਦੇ ਆ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਆਪਣੀ ਸਿਸਟਰ ਸੋਨੀ ਕੌਰ ਨੇ ਜਾਣਾ ਫੋਰਨ ਕੰਟਰੀ, ਯਾਨੀ ਕਿ ਬਾਹਰਲੇ ਦੇਸ਼ 'ਚ ਜਾਣਾ ਆਪਣੀ ਭੈਣ ਨੇ, ਤੇ ਉਹਦੀਆਂ ਬਿਲਕੁਲ ਤਿਆਰੀਆਂ ਹੋ ਚੁੱਕੀਆਂ ਨੇ। ਸੋ ਥੋੜ੍ਹਾ ਜਿਹਾ ਜਿਹੜਾ ਹੈਗਾ ਮਿਲਣ ਮਿਲਾਪ ਦਾ ਵਿਹਾਰ ਆ, ਉਹ ਆਪਣੇ ਪਿੰਡਾਂ ਦੇ ਵਿੱਚ ਆਮ ਹੀ ਆ, ਪਤਾ ਹੀ ਆਪਾਂ ਕਰਦੇ ਹੀ ਆ। ਸੋ ਮੂੰਹ ਮਿੱਠਾ ਕਰਾਉਣਾ ਜਾਂ ਕੋਈ ਖੁਸ਼ੀ ਦੇ ਸਮੇਂ ਤੇ ਸਾਰਿਆਂ ਨੇ ਇਕੱਠੇ ਹੋਣਾ। ਤੋ ਆਂਢੀ ਗੁਆਂਢੀ ਤੁਸੀਂ ਦੇਖ ਸਕਦੇ ਹੋ ਸਾਰੇ ਇਕੱਠੇ ਹੋ ਗਏ। ਛਿੰਦਾ ਆਦੀਵਾਲ, ਗਗਨ ਮਿਲ ਰਹੀ ਹੈ ਸੋਨੀ ਕੌਰ ਨੂੰ, ਆਪਣੇ ਰਿਸ਼ਤੇਦਾਰ ਭੈਣ ਭਰਾ ਸਾਰੇ ਖੜ੍ਹੇ ਨੇ, ਆਪਣੇ ਮਾਤਾ ਜੀ ਵੀ ਖੜ੍ਹੇ ਨੇ, ਤੇ ਇੱਧਰ ਗੈਵੀ ਵਰਗੇ ਖੜ੍ਹੇ ਨੇ, ਵੀਡੀਓ ਬਣਾਈ ਜਾਂਦੇ ਆ। ਛਿੰਦਾ ਆਦੀਵਾਲ, ਸੋ ਤੁਹਾਨੂੰ ਪਤਾ ਹੀ ਆ ਯੂਟਿਊਬਰ, ਇਹ ਵੀ ਵੀਡੀਓ ਬਣਾਉਂਦਾ। ਤੇ ਉਧਰ ਗਗਨ ਭੈਣ ਜੀ ਰੋ ਰਹੇ ਨੇ। ਚਲੋ ਕੋਈ ਗੱਲ ਨਹੀਂ ਜੀ ਭੈਣੇ, ਕੰਮਕਾਰ ਕਰਨਾ ਹੀ ਆ, ਇਹ ਮਜਬੂਰੀਆਂ ਹੁੰਦੀਆਂ ਗਾ। ਬੰਦੇ ਦੀ ਮਜਬੂਰੀ, ਬੰਦੇ ਦੇ ਕੰਮ ਹੀ ਬੰਦੇ ਨੂੰ ਦੂਰ ਤੱਕ ਲੈ ਕੇ ਜਾਂਦੇ ਨੇ। ਸਾਡੇ ਕਹਿੰਦੇ ਕਹਾਉਂਦੇ ਭੈਣ ਭਰਾ ਫੋਰਨ ਕੰਟਰੀਆਂ 'ਚ ਬੈਠੇ ਨੇ ਕੰਮ ਲਈ, ਕਿੱਤੇ ਲਈ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ। ਜਿੰਨੇ ਵੀ ਫੋਰਨ ਕੰਟਰੀਆਂ ਦੇ ਵਿੱਚ ਸਾਡੇ NRI ਵੀਰ ਬੈਠੇ ਨੇ, ਪੰਜਾਬੀ ਸਾਡੇ ਭਰਾ ਉੱਧਰ, ਸਾਡੀਆਂ ਭੈਣਾਂ, ਵੱਡੇ ਵਡੇਰੇ ਸਾਰੇ ਉੱਧਰ ਹੀ ਨੇ, ਹਨਾ। ਸੋ ਇੱਕ ਦੂਜੇ ਨਾਲ ਵਧੀਆ ਰਿਹਾ ਕਰੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਇੱਧਰ ਤੁਸੀਂ ਦੇਖ ਸਕਦੇ ਹੋ ਬਾਈ ਛਿੰਦੇ ਆਦੀਵਾਲ ਦੀ ਗੱਡੀ ਤਿਆਰ ਆ, ਸਟਾਰਟ ਖੜ੍ਹੀ ਆ। ਤੇ ਇੱਧਰ ਸਾਡਾ ਵੀਰਾ ਟੈਂਚੀ ਚੱਕੀ ਆਉਂਦਾ ਸਮਾਨ ਵਾਲੀ। ਤੇ ਛਿੰਦਾ ਤੁਹਾਨੂੰ ਪਤਾ ਹੀ ਆ ਵੀਡੀਓ ਦਾ ਕੰਮ, ਹਨਾ ਵੀ। ਇੱਧਰ ਜੱਜ ਆਦੀਵਾਲ ਤੇ ਬੇਟੀ ਸਾਡੀ ਰੋ ਰਹੀ ਆ, ਸੋਨੀ ਕੌਰ ਦੀ ਬੇਟੀ, ਆਪਣੀ ਬੇਟੀ ਇਹ ਜੱਜ ਆਦੀਵਾਲ ਦੀ ਕੁੜੀ, ਕਹਿੰਦੀ ਵੀ ਮੈਨੂੰ ਵੀ ਦਿੱਲੀ ਨਾਲ ਲੈ ਕੇ ਚੱਲੋ। ਮੈਂ ਕਿਹਾ ਭਾਈ ਜੀ ਤੁਹਾਨੂੰ ਦਿੱਲੀ ਨਹੀਂ ਲਿਜਾ ਸਕਦੇ ਕਿਉਂਕਿ ਉੱਥੇ ਬੱਸ ਦਾ ਰੋਗ ਨਹੀਂ, ਪਹਿਲੀ ਵਾਰ ਚੱਲੇ ਆ, ਠੀਕ ਹੈ ਵੀਰੇ। ਸੋ ਬੱਚਿਆਂ ਨੂੰ ਸੰਭਾਲਣਾ, ਕਿਉਂਕਿ ਜਦੋਂ ਬੰਦਾ ਕੋਈ ਕੰਮਕਾਰ ਜਾਂਦਾ ਉਦੋਂ ਬੱਚਿਆਂ ਨੂੰ ਵਿੱਚ ਨਹੀਂ ਉਹ ਕਰਨਾ ਚਾਹੀਦਾ। ਤੇ ਇੱਧਰ ਜੱਜ ਸਾਡਾ ਬਾਈ ਬਣਾਈ ਜਾਂਦਾ ਵੀਡੀਓ, ਤੇ ਇੱਧਰ ਸੋਨੀ ਵੀ ਗੱਡੀ 'ਚ ਬੈਠ ਗਈ। ਤੇ ਚੱਲਦੇ ਹਾਂ ਹੁਣ ਆਪਾਂ ਬਠਿੰਡੇ ਵੱਲ ਨੂੰ। ਇੱਕ ਸਾਡਾ ਵੀਰ ਹੋਰ ਆ ਸਾਡੇ ਨਾਲ, ਬਹੁਤ ਉਹਨੇ ਸਪੋਰਟ ਕੀਤੀ ਆ, ਸਾਡੀ ਮਦਦ ਕੀਤੀ ਆ ਭਰਾ ਨੇ, ਹੈਲਪ ਬਥੇਰੀ ਕੀਤੀ ਆ ਉਹਨੇ ਸਾਡੀ ਰਸਤੇ ਦੇ ਵਿੱਚ ਸਾਡੇ ਨਾਲ, ਠੀਕ ਹੈ। ਤੇ ਬਠਿੰਡੇ ਵੱਲ ਨੂੰ ਰਵਾਨਾ ਹੋ ਚੁੱਕੇ ਹਾਂ ਜੀ ਛਿੰਦੇ ਆਦੀਵਾਲ ਦੀ ਗੱਡੀ ਤੇ। ਉੱਥੋਂ ਬਠਿੰਡੋਂ ਆਪਾਂ ਚੱਲਾਂਗੇ ਟ੍ਰੇਨ ਤੇ ਏਅਰਪੋਰਟ ਨੂੰ। ਜਿਵੇਂ ਜਿਵੇਂ ਵੀਡੀਓ ਬਣਾਵਾਂਗੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਇੱਧਰ ਜੱਜ ਬਾਈ ਜੀ ਬੈਠੇ ਨੇ ਤੇ ਉੱਧਰ ਸੋਨੀ ਆਪਣੇ ਮੋਬਾਈਲ ਦੇ ਵਿੱਚ ਲੱਗੀ ਹੋਈ ਹੈ। ਤਾਂ ਟ੍ਰੇਨ ਬਾਈ ਜੀ ਚੱਲ ਪਈ, ਤੁਰ ਪਈ ਬਠਿੰਡਿਓਂ ਟ੍ਰੇਨ ਦਿੱਲੀ ਵੱਲ ਨੂੰ, ਦਿੱਲੀ ਵੱਲ ਨੂੰ ਰਵਾਨਾ ਹੋ ਚੁੱਕੇ। ਤੇ ਇੱਧਰ ਸਾਡਾ ਨਾਲ ਦਾ ਸਾਡਾ ਵੀਰਾ, ਸਾਡਾ ਭਰਾ, ਸਾਡਾ ਹੈਲਪਰ, ਸਾਡਾ ਵੱਡਾ ਭਾਈ, ਇਹ ਵੀ ਸਾਡੇ ਨਾਲ ਹੈ। ਤੇ ਆਪਾਂ ਵੀ ਥੋੜ੍ਹੀ ਜਿਹੀ ਮੈਂ ਕਿਹਾ ਇੱਕ ਵੀਡੀਓ ਬਣਾ ਲਈਏ ਟ੍ਰੇਨ ਦੇ ਵਿੱਚ, ਠੀਕ ਹੈ। ਤੇ ਟ੍ਰੇਨ ਚੱਲ ਪਈ ਜੀ ਦਿੱਲੀ ਵੱਲ ਨੂੰ। ਤੇ ਚਲੋ ਜੀ ਹੁਣ ਚੱਲਦੇ ਹਾਂ ਆਪਾਂ ਦਿੱਲੀ ਵੱਲ ਨੂੰ, ਹੁੰਨੇ ਆਪਾਂ ਰਵਾਨਾ ਦਿੱਲੀ ਨੂੰ, ਬਠਿੰਡਾ ਟੂ ਦਿੱਲੀ। ਤੇ ਇੱਧਰ ਸਾਡੇ ਵੀਰ ਜੀ ਬੈਠੇ ਨੇ, ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਦਿੱਲੀ। ਕਰੀਬ ਸਮਾਂ ਹੋ ਚੁੱਕਿਆ 9 ਦਾ, 9 ਵੱਜ ਚੁੱਕੇ ਨੇ ਵੀਰ ਜੀ, 9 ਵੱਜ ਗਏ। ਇੱਥੋਂ ਆਪਾਂ ਇੱਕ ਕੈਫੇ ਬੁੱਕ ਕਰਾਈ ਸੀਗੀ, ਉਹ ਆਪਾਂ ਨੂੰ ਲੈ ਕੇ ਚੱਲੂਗੀ ਏਅਰਪੋਰਟ। ਏਅਰਪੋਰਟ ਤੇ ਆਪਾਂ ਜਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਪਹੁੰਚ ਗਏ ਏਅਰਪੋਰਟ ਤੇ। ਏਅਰਪੋਰਟ ਦਾ ਤੁਸੀਂ ਵਿਊ ਦੇਖ ਸਕਦੇ ਹੋ ਸਾਰੇ ਭੈਣ ਭਰਾ, ਉਹ ਨੰਬਰ 3 ਤੇ 3 ਨੰਬਰ ਗੇਟ ਤੇ, ਠੀਕ ਹੈ ਜੀ। ਇੱਧਰ ਖਾਣਾ ਦਾਣਾ ਖਾ ਰਹੇ ਨੇ। ਖਾਣਾ ਖਾਣ ਤੋਂ ਬਾਅਦ ਭੈਣ ਜੀ ਚਲੇ ਜਾਣਗੇ ਤੇ ਆਪਾਂ ਵਾਪਸੀ ਕਰ ਲਾਂਗੇ ਬਠਿੰਡੇ ਵੱਲ ਨੂੰ, ਠੀਕ ਹੈ ਜੀ। ਸੋ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜੋ ਸਾਡੇ ਭਰਾ ਵੀਡੀਓ ਦੇਖ ਰਹੇ ਨੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। 5:10 ਤੇ ਫਲਾਈਟ ਦੀ ਉਡਾਨ ਹੋਵੇਗੀ। ਸੋ ਭੈਣ ਜੀ ਉੱਧਰ ਚੱਲੇ ਜਾਣਗੇ, ਆਪਾਂ ਚੱਲਾਂਗੇ ਬਠਿੰਡੇ ਨੂੰ। ਲਓ ਜੀ, ਮਾਰਨਿੰਗ ਹੋ ਚੁੱਕੀ ਆ, ਸਵੇਰ ਦਾ ਟਾਈਮ ਆ 7:40 ਤੇ। ਆਪਾਂ ਟ੍ਰੇਨ ਦੇ ਵਿੱਚ ਬੈਠੇ ਹੋਏ ਆ ਫਿਰ ਤੇ ਬਠਿੰਡੇ ਵੱਲ ਨੂੰ ਆਪਾਂ ਹੋ ਗਏ ਰਵਾਨਾ। ਬਠਿੰਡੇ ਵੱਲ ਨੂੰ ਹੁਣ ਆਪਾਂ ਚੱਲਦੇ ਹਾਂ ਆਪਾਂ ਆਪਣੋ ਆਪਣੇ ਪਿੰਡਾਂ ਨੂੰ ਤੇ ਭੈਣ ਜੀ 5:10 ਤੇ ਰਵਾਨਾ ਹੋ ਗਏ ਬਾਹਰਲੇ ਦੇਸ਼ ਨੂੰ। ਤੇ ਦਿੱਲੀ ਦੀਆਂ ਬਿਲਡਿੰਗਾਂ ਦੇਖ ਲਓ ਭਰਾਵੋ, ਆਹ ਦੇਖ ਲਓ ਦਿੱਲੀ ਦੀਆਂ ਬਿਲਡਿੰਗਾਂ, ਬੰਬੇ ਵਾਲਾ ਕੰਮ ਹੀ ਆਉਂਦਾ, ਲੇਕਿਨ ਚੋਰੀ ਉਚੱਕਾ ਜਿਹਾ ਜ਼ਿਆਦਾ ਹੁੰਦਾ। ਸੋ ਆਪਦਾ ਧਿਆਨ ਨਾਲ ਆਇਆ ਕਰੋ। ਸਾਨੂੰ ਵੀ ਟ੍ਰੇਨ ਦੇ ਵਿੱਚ ਕਹਿ ਤਾ ਸੀ ਸਾਰੇ ਭੈਣ ਭਰਾਵਾਂ ਨੇ ਵੀ ਭਾਈ ਆਪਣੋ ਆਪਣੇ ਮੋਬਾਈਲ ਸਾਂਭ ਕੇ ਰੱਖਿਓ, ਫੇਰ ਨਾ ਕਿ ਇਹੋ ਦੱਸਿਆ ਨਹੀਂ। ਪਰ ਅਸੀਂ ਆਹ ਬਹੁਤ ਹੀ ਮੰਨ ਕੇ ਚੱਲੋ ਵੀ ਧਿਆਨ ਦੇ ਨਾਲ ਵੀਡੀਓ ਬਣਾਈਆਂ, ਕਹਿਣ ਦਾ ਮਤਲਬ ਧਿਆਨ ਰੱਖ ਕੇ ਬਣਾਈਆਂ। ਤੇ ਆਪਾਂ ਹੁਣ ਚੱਲਦੇ ਹਾਂ ਬਠਿੰਡੇ ਵੱਲ ਨੂੰ, ਬੈਠੇ ਹਾਂ ਜੀ। ਤੇ ਇੱਧਰ ਸਾਡਾ ਵੀਰ, ਸਾਡਾ ਭਰਾ, ਇਹ ਵੀ ਸਾਡੇ ਨਾਲ ਸੀ। 2 ਦਿਨ ਹੋ ਗਏ ਬਾਈ ਨੇ ਸੌਂ ਕੇ ਨਹੀਂ ਵੇਖਿਆ, ਪੂਰਾ ਪਹਿਰਾ ਰੱਖਿਆ, ਪੂਰੀ ਜ਼ਿੰਮੇਵਾਰੀ ਰੱਖੀ ਬਾਈ ਨੇ, ਚੜ੍ਹਦੀ ਕਲਾ 'ਚ ਰੱਖੇ ਭਰਾ ਨੂੰ। ਤੇ ਬਠਿੰਡੇ ਵੱਲ ਨੂੰ ਗੱਡੀ ਚੱਲ ਰਹੀ ਹੈ, ਰਵਾਨਾ ਹੋ ਚੁੱਕੀ ਹੈ। ਤੇ ਇੱਧਰ ਆਪਣੇ ਜੱਜ ਬਾਈ ਜੀ ਬੈਠੇ ਨੇ। ਤੇ ਬਾਕੀ ਜਿਹੜਾ ਸਾਡਾ ਬਲੌਗ ਆ, ਜੋ ਅਸੀਂ ਵੀਡੀਓ ਉੱਥੇ ਏਅਰਪੋਰਟ ਤੇ ਬਣਾਈਆਂ ਨੇ, ਉਹ ਤੁਸੀਂ ਜੱਜ ਆਦੀਵਾਲ ਦੇ ਚੈਨਲ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਤੁਸੀਂ ਦੇਖ ਸਕਦੇ ਹੋ। ਠੀਕ ਆ ਬਾਈ ਜੀ। ਸੋ ਚੜ੍ਹਦੀ ਕਲਾ ਰੱਖੇ ਸਾਰੇ ਭਰਾਵਾਂ ਨੂੰ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।